ਓਂ ਅੰਮਾਰਾਇਸ਼ੇਰ ਸੰਗ ਵਿਸ਼ਨੂ ਓਂ ਆਂਧੀਰਾ ਸੋਹਣੁ ਮਾਰਾਇਸ਼ੇਰ ਸੰਗ ਵਿਸ਼ਨੂ ਓਂ ਆਂਧੀਰਾ ਸੋਹਣੁ ਮਾਰਾਇਸ਼ੇਰ ਸੰਗ ਵਿਸ਼ਨੂ ਪਰਵਾਨ ਦੀ ਰਾਏ ਪਿਆਰੀ ਅਰਸਿੰਗ ਜੀ ਸਹਿਬ ਸਤਿਗੁਰਦਿਆਂ ਜਿੰਨੀਆਂ ਮੈਂ ਸਿਫਤਾਂ ਕਰ ਲਈਆਂ ਓਨੀਆਂ ਥੋੜੀਆਂ ਵੀਰਾਂ ਨੇ ਸਿਫਤਾਂ ਕੀਤੀਆਂ ਜੇ ਜੁਗ ਚਾਰੇ ਆਰ ਜਾ ਖੋਰ ਦ ਸੁਣੀ ਹੋਏ ਨਵਾ ਖੰਡਾ ਵਿੱਚ ਜਾਣੀ ਹੈ ਨਾਲ ਚੱਲੇ ਸਭ ਕੋਏ ਚੰਗਾ ਨਾਮ ਰਖਾਏ ਕੇ ਜਸ ਕੀਰਤ ਜਗ ਲੇ ਜੇ ਤਿਸ ਨਦਰ ਨਾ ਆਵੀ ਤੇ ਬਾਤ ਨਾ ਪੁੱਛੇ ਕਹੇ ਦੀ ਨਦਰਾਂ ਚ ਆ ਗਏ ਤੀ ਸ਼ੁਕਰ ਕਰ ਲੋ ਦਾ ਭਗਵਾਨ ਦਾ ਕੀ ਰਹਿ ਜੇ ਬਾਣੀ ਪੜਦੇ ਆ ਕਹਿਣਾ ਤੇ ਨਹੀਂ ਚਾਹੀਦਾ ਇਹ ਪਰਮੇਸ਼ਰ ਨੇ ਆਗੇ ਜੁਗਾਂ ਦੀ ਉਮਰ ਦੱਸ ਦਿੱਤੀ ਆ ਬਿ ਚੌਹ ਜੁਗਾਂ ਦੀ ਉਮਰ ਕਿੰਨੀ ਆ ਹੋ ਸਕਦਾ ਕਿਸੇ ਨੂੰ ਨਾ ਪਤਾ ਹੋਵੇ ਬਿ ਚੌਹ ਜੁਗਾਂ ਦੀ ਉਮਰ ਕਿੰਨੀ ਆ ਸਤਜੁਗ ਦੀ ਹੁੰਰੀਆ 17 ਲੱਖ ਤੇ 28000 ਸਾਲ ਤ੍ਰੇਤੇ ਦੀ ਆ 12 ਲੱਖ ਤੇ 96000 ਸਾਲ ਦਵਾਪਰ ਦੀ ਆ 8 ਲੱਖ ਤੇ 64000 ਸਾਲ ਕਲਜੁਗ ਦੀ ਆ 4 ਲੱਖ ਤੇ 32000 ਸਾਲ ਚੋਂਨ ਟੋਟਲ ਕੀਤਾ ਜਾਵੇ ਤਾਂ 43 ਲੱਖ 20000 ਸਾਲ ਬਣਦੇ ਤੇ ਆਪਾਂ ਕੀ ਦੱਸਲਾਂ ਕੋਈ 50 ਦਾ 60 ਦਾ 70 ਦਾ ਹੋਊ ਕੀ ਅਸੀਂ ਦੱਸ ਲਾਂਗੇ ਇਹ ਪਰਮੇਸ਼ਰ ਹੀ ਨੇ ਦੱਸਿਆ ਵੀ ਜੇ ਤੇ ਉਹਦੀ ਨਜ਼ਰ ਹੋ ਗਈ ਬਸ ਉਹਦੇ ਬੱਲੇ ਬੱਲੇ ਆ ਇੰਨ ਵਿਰਲੇ ਵਿਰਲੇ ਕਰਨ ਤਰੀਫਾ ਰੱਬ ਦੀਆਂ ਕਰਮਾਂ ਵਾਲਿਆਂ ਨੂੰ ਇਹੋ ਜਿਹੀਆਂ ਅੱਖੜੀਆਂ ਲੱਭਦੀਆਂ ਆ ਲੋਕੋ ਕਰਮਾਂ ਵਾਲਿਆਂ ਨੂੰ ਇਹੋ ਜਿਹੀਆਂ ਅੱਖੜੀਆਂ ਲੱਭਦੀਆਂ ਸਾਰੀ ਸਿਹਟੀ ਤੇ ਸਾਰੀ ਕਾਇਨਾਤ ਤੇ ਕੋਈ ਨਹੀਂ ਤੇਰੇ ਤੋਂ ਲੱਗਦਾ ਕਿਤੇ ਸਾਡਾ ਵੀ ਵੇੜਾ ਬੰਨੇ ਲਾ ਦੇ ਤੇਰਾ ਕਿਹੜਾ ਮੁੱਲ ਲੱਗਦਾ ਸਾਡਾ ਸਾਰਿਆਂ ਦਾ ਵੇੜਾ ਬੰਨੇ ਲਾ ਦੇ ਤੇਰਾ ਕਿਹੜਾ ਮੁੱਲ ਲੱਗਦਾ ਤੈਨੂੰ ਕੀ ਦੱਸਿਆ ਵੀ ਜਦੋਂ ਉਹ ਆਇਆ ਗੁਰੂਆਂ ਪੀਰਾਂ ਪਗੰਮਰਾਂ ਅਵਤਾਰਨ ਨੇ ਸੋ ਹੰਗ ਮਾਰਾਈ ਸ਼ੇਰ ਸੰਗ ਵਿਸ਼ਨੋ ਭਗਵਾਂ ਦੀਏ ਸੋ ਹੰਗ ਮਾਰਾਈ ਸ਼ੇਰ ਸੰਗ ਵਿਸ਼ਨੋ ਭਗਵਾਂ ਸੋ ਹੰਗ ਮਾਰਾਇ ਸ਼ੇਰ ਸੈੰਗ ਵਿਸ਼ਨੋ ਪੁਰਵਾਂਂ ਦੀਏ ਸੋ ਹੰਗ ਮਾਰਾਇ ਸ਼ੇਰ ਸੈੰਗ ਵਿਸ਼ਨੋ ਪੁਰਵਾਂਂ ਦੀਏ ਸੋ ਦੇਸ਼ ਨੂੰ ਭਗਵਾਨ ਦੀ ਜ ਪਰਮ ਵਾਸ ਪਹਿ ਕੇ ਪ੍ਰੀਤਾ ਗੂੜੀਆਂ ਨੇ ਪਾਲੀਆਂ ਸੋਹਣਿਆ ਰਬਾ ਅਸੀਂ ਤੇਰੇ ਨਾਲ ਲਾਲੀਆਂ ਸੱਚੇ ਬਾਦਸ਼ਾਹ ਜੀ ਅਸੀਂ ਤੇਰੇ ਨਾਲ ਲਾਲੀਆਂ ਤੂੰ ਹੀ ਸਾਡੀ ਜਿੰਦਿਆਂ ਤੇ ਤੂੰ ਹੀ ਸਾਡੀ ਜਾਨ ਆ ਤੂੰ ਹੀ ਸਾਡੀ ਜਿੰਦਿਆਂ ਤੇ ਤੂੰ ਹੀ ਸਾਡੀ ਜਾਨ ਆ ਤੇਰੇ ਨਾਲ ਵਸਦਾ ਸਾਡਾ ਏ ਜਹਾਨਿਆ ਜੇ ਕਹੀਏ ਨਾ ਅਸੀਂ ਚਾਵਾ ਛੱਡੀਆਂ ਸ਼ਰਾਬਾਂ ਨਹੀਂ ਪੀਂਦੇ ਆ ਨਹੀਂ ਕਰਦੇ ਇਹ ਵੀ ਇਹਦੀ ਕਿਰਪਾ ਈ ਜੇ ਜੇ ਆਏ ਨਹੀਂ ਪੀਦੇ ਤੇ ਮਾਨ ਆ ਜਣਾ ਜੇ ਤੁਹਾਨੂੰ ਇਹਨੇ ਕਿਰਪਾ ਕਰਕੇ ਛਿਦਾਈਆਂ ਓਰੇ ਮωσ ਬੈ ਕੇ ਪ੍ਰੀਤਾਂ ਆਂਗੂੜੀਆਂ ਨੇ ਬਾਦਿਆਂ ਸੱਤੇ ਰਬਾ ਅਸੀਂ ਤੇਰੇ ਨਾਲ ਲਾ ਲਈਆਂ ਸੋਹਣਿਆ ਰਬਾ ਅਸੀਂ ਤੇਰੇ ਨਾਲ ਲਾ ਲਈਆਂ ਤੂੰ ਹੀ ਸਾਡੀ ਜਿੰਦਿਆਂ ਤੇ ਤੂੰ ਹੀ ਸਾਡੀ ਜਾਨ ਆ ਤੇਰੇ ਨਾਲ ਵਸਦਾ ਸਾਡਾ ਇਹ ਜਹਾਨ ਆ ਚਾਹਾਂ ਤੇਸ਼ ਰਬਾ ਕਾਰੇ ਕਿਰਪਾ ਛਡਾ ਲਈਆਂ ਸੋਹਣਿਆ ਰਬਾ ਅਸੀਂ ਤੇਰੇ ਨਾਲ ਲਾ ਲਈਆਂ ਸੱਚੇ ਬਾਦਸ਼ਾਹ ਜੀ ਅਸੀਂ ਤੇਰੇ ਨਾਲ ਲਾ ਲਈਆਂ ਸਤ ਸੁੰਦਰ ਸਰੂਪ ਤੇਰਾ ਸੁਣਾ ਹੈ ਜਹਾਨ ਤੋਂ ਸਤ ਸੁੰਦਰ ਸਰੂਪ ਤੇਰਾ ਸੋਨਾ ਹੈ ਜਹਾਨ ਤੋਂ ਭਗਤਾਂ ਦਾ ਸਿਰ ਤਾਜ ਤੇ ਪਿਆਰਾ ਹੈ ਪਰਾਨ ਤੋਂ ਅਸੀਂ ਤੇਰੇ ਹੋ ਗਏ ਗੰਦਾ ਪਕੀਆਂ ਨੇ ਪਾਲਿਆ ਸੋਹਣਾ ਰੱਬਾ ਅਸੀਂ ਤੇਰੇ ਨਾਲ ਲਾ ਲਿਆ ਸੱਚੇ ਬਾਦਸ਼ਾਹ ਜੀ ਅਸੀਂ ਤੇਰੇ ਨਾਲ ਲਾ ਲਿਆ ਓ ਮੱਗੇ ਗਿਆ ਗੱਲ ਮੁਕਣੀ ਨਹੀਂ ਜੇ ਤੇ ਜੇ ਨਾ ਦਿਲੋਂ ਮਗਾਇਏ ਮੱਗੇ ਗਿਆ ਗੱਲ ਮੁਕਣੀ ਨਹੀਂ ਜੇ ਜੇ ਨਾ ਦਿਲੋਂ ਮਗਾਇਏ ਓ ਗੰਗਾ ਗਿਆ ਵੇਂਗਤੀ ਨਹੀਂ ਹੋਣੀ ਤੇ ਪਾਵੇਂ ਸੋ ਸੋਚ ਬਿਆ ਲਾਏ ਫਿਰ ਲੈਣ ਸੁਣ ਲਿਓ ਮਕੇ ਗਿਆ ਗਤੀ ਨਹੀਂ ਹੋਣੀ ਤੇ ਪਾਵੇਂ ਕਿੰਨਾ ਵੀ ਰਬ ਤੇ ਆਈਏ ਓ ਗੰਗਾ ਆ ਗਿਆ ਆਂਗਤੀ ਨਹੀਂ ਹੋਣੀ ਤੇ ਪਾਵੇਂ ਸੋ ਸੋਚ ਬਿਆ ਲਾਏ ਨਾ ਰੱਬ ਮਿਲਦਾ ਵੇਜ ਮੰਦਰਾਂ ਦੇ ਤੇ ਨਾ ਰੱਬ ਵੇਜ ਮਸੀਤਾ ਵੀਰੋ ਭੈਣਾਂ ਉਹ ਰੱਬ ਉਹ ਨਾਂ ਨੂੰ ਮਿਲਦਾ ਸਾਬ ਜਨਾ ਦੀਆਂ ਨੀਤਾ ਤੇ ਤਾਨੂੰ ਰੱਬ ਸਵੱਬੀ ਮਿਲ ਗਿਆ ਤੇ ਹੁਣ ਮੰਗ ਲਓ ਚਰਨਾ ਪਰਿਤਾ ਸੋ ਅੰਮਰ ਸਿਰ ਜੰਗ ਵਿੱਚੋਂ ਭਗਵਾਨ ਦੀ ਜੈ

ਯਾਰ ਸੰਗੀਤ